ਹਾਂਜੀ, ਅੱਜ ਜਿਹੜੀ ਗੱਲ ਕਰਾਂਗੇ ਉਹ ਆਪਾਂ ਫਰਵਰੀ ਮਾਰਚ ਦੇ ਮਹੀਨੇ ਲੱਗਣ ਵਾਲੇ ਜਿਹੜੇ ਕੁਛ ਕੁ ਬੂਟੇ ਹੈਗੇ ਫਲਾਂ ਵਾਲੇ, ਉਹਨਾਂ ਬਾਰੇ ਕਰਾਂਗੇ। ਕਿਹੜੀਆਂ ਤੁਸੀਂ ਕਿਸਮਾਂ ਲਾਉਣੀਆਂ ਹੈਗੀਆਂ, ਕਿਹੜੀ ਹੁਣ ਤਿਆਰੀ ਕਰਨੀ ਹੈਗੀ ਤੇ ਕਿਵੇਂ ਜਿਹੜੇ ਬੂਟੇ ਲਾਉਣੇ ਆ, ਸਾਰੀ ਗੱਲਬਾਤ ਵੀਡੀਓ ਦੇ ਦੌਰਾਨ ਜਿਹੜੀ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਜੋ ਜਿਹੜੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ ਜੀ। ਹੁਣ ਜਿਹੜੀ ਗੱਲ ਕਰ ਲਈਏ, ਫਰਵਰੀ ਮਾਰਚ ਜਿਹੜਾ ਬੂਟੇ ਲਾਉਣ ਦਾ ਬਹੁਤ ਢੁਕਵਾਂ ਸਮਾਂ ਹੋਊਗਾ। ਉਹਦੇ 'ਚ ਤੁਸੀਂ ਜਿਹੜੇ ਸਾਰੇ ਪੱਤਝੜ ਵਾਲੇ ਬੂਟੇ ਵੀ ਅਤੇ ਨਾਲ ਜਿਹੜੇ ਸਦਾਬਹਾਰ ਬੂਟੇ ਜਿਨ੍ਹਾਂ ਦੇ ਪੱਤੇ ਨਹੀਂ ਝੜਦੇ, ਜਿਹਦੇ ਵਿੱਚ ਅਮਰੂਦ ਆ ਗਿਆ, ਚੀਕੂ ਆ ਗਿਆ, ਜਾਮਣ ਆ ਗਈ, ਇੱਦਾਂ ਦੇ ਸਾਰੇ ਬੂਟੇ ਵੀ ਜਿਹੜੇ ਉਸ ਸਮੇਂ ਤੁਸੀਂ ਲਾ ਸਕਦੇ ਹੋਗੇ। ਲਗਭਗ ਜਿਹੜਾ ਹਰੇਕ ਕਿਸਮ ਦਾ ਬੂਟਾ ਫਰਵਰੀ ਮਾਰਚ ਦੇ ਮਹੀਨੇ ਜਿਹੜਾ ਲਾਇਆ ਜਾ ਸਕਦਾ ਹੈਗਾ। ਕਿਹੜੀਆਂ ਕਿਸਮਾਂ ਲਾਉਣੀਆਂ ਹੈਗੀਆਂ ਉਹ ਆਪਾਂ ਇੱਕ ਇੱਕ ਕਰਕੇ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਜਿਹੜੀ ਟੋਏ ਪੱਟਣ ਤੋਂ ਲੈ ਕੇ ਖਾਦ ਖੁਰਾਕ ਦੇਣ ਤੱਕ ਦੀ ਜਿਹੜੀ ਤਿਆਰੀ ਆ ਉਹ ਕਿਵੇਂ ਕਰਨੀ ਉਹ ਵੀ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਕੰਮ ਹੈਗਾ ਉਹ ਤੁਸੀਂ ਜਿਹੜਾ ਇਸ ਸਮੇਂ ਕਰਨਾ ਗਾ, ਫਰਵਰੀ ਦੇ ਮਹੀਨੇ ਦੇ ਵਿੱਚ ਤੁਸੀਂ ਟੋਏ ਪੱਟ ਕੇ ਉਹਨਾਂ ਦੇ ਵਿੱਚ ਹਲਕੀ ਫੁਲਕੀ ਜਿਹੜੀ ਖਾਦ ਮਿਲਾ ਕੇ, ਇੱਕ ਟੋਏ ਦੇ ਮਗਰ ਜਿਹੜੀ ਡੇਢ ਕੁ ਕਿੱਲੋ ਗਲੀ ਸੜੀ ਰੂੜੀ ਮਿਲਾ ਕੇ ਉਹ ਟੋਇਆਂ ਦੇ ਵਿੱਚ ਭਰ ਕੇ ਟੋਏ ਦੇ ਉੱਪਰੋਂ ਢੱਕ ਕੇ ਪਾਣੀ ਪਾ ਕੇ ਰੱਖ ਦੇਣਾ ਗਾ। ਉਹਦੇ ਨਾਲ ਜਿਹੜਾ ਮਾੜਾ ਮੋਟਾ ਕੱਚਾਪਣ ਹੋਊਗਾ ਖਾਦ ਦਾ ਉਹ ਜਿਹੜਾ ਸਹੀ ਹੋ ਜਾਊਗਾ। ਉਹਦੇ 'ਚ ਤੁਸੀਂ ਥੋੜ੍ਹੀ ਬਹੁਤੀ ਸਰ੍ਹੋਂ ਦੀ ਖਲ ਵੀ ਮਿਲਾ ਸਕਦੇ ਹੋਗੇ। ਟੋਆ ਤੁਸੀਂ ਤਿੰਨ ਤੋਂ ਚਾਰ ਫੁੱਟ ਜਿਹੜਾ ਚੌੜਾ ਅਤੇ ਉਨਾ ਜਿਹੜਾ ਡੂੰਘਾ ਪੱਟਣਾ ਗਾ। ਹੋ ਸਕੇ ਤਾਂ ਜੇ ਤੁਸੀਂ ਜ਼ਿਆਦਾ ਬੂਟੇ ਲਾ ਰਹੇ ਹੋ ਤਾਂ ਮਿੱਟੀ ਦਾ ਜਿਹੜਾ ਸੈਂਪਲ ਲੈ ਕੇ ਉਹਨੂੰ ਟੈਸਟ ਕਰਾ ਲਓ, ਉਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੂਗੀ। ਇੱਕ ਬੋਕੀ ਮਾਰ ਕੇ ਇੱਕ ਜਗ੍ਹਾ 'ਤੇ ਛੇ ਕੁ ਫੁੱਟ ਤੱਕ ਤੁਸੀਂ ਇਹ ਚੈੱਕ ਕਰ ਲਓ ਵੀ ਕੋਈ ਹਾਰਡ ਪੈਣ ਤਾਂ ਨਹੀਂ ਹੈਗਾ, ਯਾਨੀ ਕਿ ਕੋਈ ਸਖਤ ਤਹਿ ਤਾਂ ਨਹੀਂ ਹੈਗੀ ਜਿਹਦੇ ਨਾਲ ਤੁਹਾਡੇ ਬੂਟੇ ਦੀਆਂ ਜੜ੍ਹਾਂ ਥੱਲੇ ਜਾਣ ਤੋਂ ਰੁਕਣ ਅਤੇ ਜਿਹੜੀ ਗਰੋਥ ਸਲੋਅ ਹੋਵੇ ਜਾਂ ਗਰੋਥ ਨਾ ਹੋਵੇ। ਇਹ ਚੀਜ਼ਾਂ ਦਾ ਤੁਸੀਂ ਜਿਹੜਾ ਬਿਲਕੁਲ ਜਿਹੜਾ ਹੁਣ ਤੋਂ ਹੀ ਧਿਆਨ ਰੱਖਣਾ ਸ਼ੁਰੂ ਕਰ ਲਓ, ਹੁਣ ਤੋਂ ਹੀ ਤਿਆਰੀ ਸ਼ੁਰੂ ਕਰ ਲਓ। ਅਤੇ ਅੱਗੇ ਵੈਰਾਈਟੀਆਂ ਦੀ ਗੱਲ ਕਰ ਲਈਏ, ਚੀਕੂ ਦੇ ਵਿੱਚ ਤੁਸੀਂ ਕਾਲਾ ਪੱਤੀ ਵੈਰਾਈਟੀ ਲਾ ਸਕਦੇ ਹੋ, ਆੜੂ ਦੇ ਵਿੱਚ ਤੁਸੀਂ ਸ਼ਾਨੇ ਪੰਜਾਬ ਲਾ ਸਕਦੇ ਹੋ, ਆਲੂ ਬੁਖਾਰੇ ਦਾ ਕਾਲਾ ਅੰਮ੍ਰਿਤਸਰੀ ਅਤੇ ਸਤਲੁਜ ਪਰਪਲ ਲਾ ਸਕਦੇ ਹੋ, ਅੰਗੂਰ ਦੇ ਵਿੱਚ ਫਲੇਮ ਸੀਡਲੈਸ ਅਤੇ ਸੁਪੀਰੀਅਰ ਸੀਡਲੈਸ ਲਾ ਸਕਦੇ ਹੋਗੇ, ਅੰਜੀਰ ਦੇ ਵਿੱਚ ਬਰਾਊਨ ਟਰਕੀ ਲਾ ਸਕਦੇ ਹੋਗੇ ਅਤੇ ਇਸ ਤੋਂ ਇਲਾਵਾ ਨਾਸ਼ਪਤੀ ਦੇ ਵਿੱਚ ਜਿਹੜਾ ਪੰਜਾਬ ਨਾਖ ਲਾ ਸਕਦੇ ਹੋ, ਅਨਾਰ ਦੇ ਵਿੱਚ ਭਗਮਾ ਅਤੇ ਮਰਦੁੱਲਾ ਲਾ ਸਕਦੇ ਹੋਗੇ, ਅਮਰੂਦ ਦੇ ਵਿੱਚ ਗੱਲ ਕਰ ਲਈਏ ਹਿਸਾਰ ਸਫੈਦਾ ਅਤੇ ਪਿੰਕ ਤਾਈਵਾਨ ਲਾ ਸਕਦੇ ਹੋਗੇ। ਅਤੇ ਬਾਕੀ ਜਿਹੜੇ ਕੁਛ ਹੋਰ ਮਿਸ ਹੋ ਗਏ ਉਹ ਤੁਸੀਂ ਕਮੈਂਟ ਦੇ ਵਿੱਚ ਵੀ ਸਾਥੋਂ ਜਿਹੜਾ ਪੁੱਛ ਸਕਦੇ ਹੋ, ਉਹਦੇ ਬਾਰੇ ਵੀ ਅਸੀਂ ਜਿਹੜੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਕਿਸਮਾਂ ਨੂੰ ਲਾਉਣ ਦਾ ਜਿਹੜਾ ਢੁਕਵਾਂ ਸਮਾਂ ਉਹ ਫਰਵਰੀ ਮਾਰਚ ਅਤੇ ਜਿਹੜਾ ਜੁਲਾਈ ਅਗਸਤ ਸਤੰਬਰ ਇਹ ਮਹੀਨੇ ਸਾਲ ਦੇ ਵਿੱਚ ਹੁੰਦੇ ਨੇਗੇ। ਇਹ ਤੋਂ ਪਹਿਲਾਂ ਵੀ ਆਪਾਂ ਜਿਹੜੇ ਦੱਸਿਆ ਸੀ ਵੀ ਜਿਹੜੇ ਪੱਤਝੜ ਵਾਲੇ ਬੂਟੇ ਤੁਸੀਂ ਪਹਿਲਾਂ ਵੀ ਲਾ ਸਕਦੇ ਸੀ, ਹੁਣ ਉਹ ਥੈਲੀ ਦੇ ਵਿੱਚ ਜਿਹੜੀ ਗਰੋਥ ਕਰ ਜਾਣਗੇ ਅਤੇ ਲਗਭਗ ਮਾਰਚ ਦੇ ਪਹਿਲੇ ਹਫ਼ਤੇ ਜਿਹੜੇ ਉਹ ਲੱਗਣੇ ਸ਼ੁਰੂ ਹੋ ਜਾਣਗੇ, ਉਹ ਥੈਲੀ ਵਾਲੇ ਬੂਟੇ ਵੀ ਤੁਸੀਂ ਅੱਗੇ ਲਾ ਸਕਦੇ ਹੋਗੇ। ਗਲੇ ਸੜੇ ਪੱਤੇ ਤੁਸੀਂ ਜਿਹੜੇ ਇਕੱਠੇ ਕਰਕੇ ਰੱਖਣੇ ਹੈਗੇ, ਉਹਨਾਂ ਨੂੰ ਇਹਨਾਂ ਬੂਟਿਆਂ ਦੀਆਂ ਜੜ੍ਹਾਂ ਦੇ ਵਿੱਚ ਤੁਸੀਂ ਖਿਲਾਰ ਦੇਣਾ ਗਾ ਲਾਉਣ ਵੇਲੇ ਅਤੇ ਕੁਛ ਕੁ ਪੱਤੇ ਵਿੱਚ ਵੀ ਦੱਬ ਦੇਣੇ ਹੈਗੇ ਅਤੇ ਪਰਾਲੀ ਦੇ ਨਾਲ ਤੁਸੀਂ ਮਲਚਿੰਗ ਜ਼ਰੂਰ ਕਰ ਦੇਣੀ ਹੈਗੀ। ਨਿੰਬੂ ਜਾਤੀ ਦੇ ਜਿਹੜੇ ਬੂਟੇ ਲਾਉਂਗੇ, ਨਿੰਬੂ ਦੇ ਵਿੱਚ ਜਿਵੇਂ ਮਾਲਟਾ ਹੋ ਗਿਆ, ਇਹਦੇ 'ਚ ਆਪਣਾ ਸੰਤਰਾ ਹੋ ਗਿਆ, ਗ੍ਰੇਪ ਫਰੂਟ ਹੋ ਗਿਆ ਜਿਹਨੂੰ ਕਿ ਜਿਹਦੇ 'ਚ ਚਕੋਤਰਾ ਆ ਜਾਂਦਾ ਗਾ, ਅਤੇ ਇਸ ਤੋਂ ਇਲਾਵਾ ਮਿੱਠਾ ਹੋ ਗਿਆ, ਨਿੰਬੂ ਦੀਆਂ ਦੋ ਤਿੰਨ ਕਿਸਮਾਂ ਹੋ ਗਈਆਂ, ਨਿੰਬੂ ਬਾਰਾਂਮਾਸੀ ਹੋ ਗਿਆ, ਕਾਗਜ਼ੀ ਹੋ ਗਿਆ। ਨਿੰਬੂ ਜਾਤੀ ਦੇ ਬੂਟਿਆਂ ਦੇ ਵਿੱਚ ਖਾਸ ਖਿਆਲ ਇਹ ਰੱਖਣਾ ਗਾ, ਨੇੜੇ ਤੋਂ ਜਗ੍ਹਾ ਉੱਚੀ ਰੱਖਣੀ ਹੈ ਅਤੇ ਜਿਹੜਾ ਪਾਣੀ ਹੈਗਾ ਉਹ ਤੁਸੀਂ ਦੂਰ ਦੇਣਾ ਗਾ, ਤਾਂ ਜੋ ਜਿਹੜਾ ਨਿੰਬੂ ਦੇ ਵਿੱਚ ਪੀਲਾਪਣ ਵੀ ਘੱਟ ਆਵੇ ਅਤੇ ਜਿਹੜਾ ਪਾਣੀ ਦੇ ਨਾਲ ਉਹਦੇ ਜੜ੍ਹਾਂ ਦਾ ਨੁਕਸਾਨ ਵੀ ਨਾ ਹੋਵੇ। ਬਾਕੀ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇ, ਉਹ ਤੁਸੀਂ ਸਾਨੂੰ ਜਿਹੜਾ ਕਮੈਂਟ ਕਰਕੇ ਪੁੱਛ ਸਕਦੇ ਹੋਗੇ। ਇਹ ਕਾਫੀ ਸਾਰੀਆਂ ਕਿਸਮਾਂ ਇਹਨਾਂ ਦੇ ਵਿੱਚੋਂ ਆਪਾਂ ਜਿਹੜੀਆਂ ਖੇਤ ਦੇ ਵਿੱਚ ਲਾਈਆਂ ਹੋਈਆਂ ਗੀਆਂ। ਸੇਬ ਦੇ ਵਿੱਚ ਤੁਸੀਂ ਹਰਮਨ ਨੜਿਨਵੇਂ, ਡੋਰਸੈਟ ਗੋਲਡਨ ਅਤੇ ਜਿਹੜਾ ਅੰਨਾ, ਇਹ ਵਰਾਇਟੀਆਂ ਲਾ ਸਕਦੇ ਹੋ। ਬਦਾਮ ਦੇ ਵਿੱਚ ਕੈਲੀਫੋਰਨੀਆ ਲਾ ਸਕਦੇ ਹੋਗੇ ਅਤੇ ਹੋਰ ਵੀ ਕਈ ਸਾਰੀਆਂ ਜਿਹੜੀਆਂ ਇਸ ਵੀਡੀਓ ਦੇ ਵਿੱਚ ਕਿਸਮਾਂ ਰਹਿ ਗਈਆਂ ਹੋਣੀਆਂ, ਕਿਉਂਕਿ ਕਾਫੀ ਲੰਮਾ ਚੌੜਾ ਵਿਸ਼ਾ ਹੈਗਾ ਜਿਹੜਾ ਬਾਗਬਾਨੀ ਦਾ, ਅਤੇ ਸਾਰੀਆਂ ਚੀਜ਼ਾਂ ਇੱਕ ਵੀਡੀਓ ਦੇ ਵਿੱਚ ਕਵਰ ਕਰਨੀਆਂ ਜਿਹੜੀਆਂ ਸੰਭਵ ਨਹੀਂ ਹੈਗੀਆਂ ਗੀਆਂ। ਆਉਣ ਵਾਲੀਆਂ ਵੀਡੀਓ ਦੇ ਵਿੱਚ ਇਕੱਲੀ ਇਕੱਲੀ ਜਿਹੜੀ ਆਪਣੇ ਫਲਾਂ ਵਾਲੀ ਫਸਲ ਹੈਗੀ, ਇਕੱਲੇ ਇਕੱਲੇ ਨਸਲ ਬਾਰੇ ਅਤੇ ਉਹਨਾਂ ਦੀਆਂ ਜਿਹੜੀਆਂ ਜਾਂ ਆਪਣੇ ਵਰਾਇਟੀਆਂ ਬਾਰੇ ਅਤੇ ਉਹਨਾਂ ਦੀ ਦੇਖਭਾਲ ਬਾਰੇ, ਉਹਨਾਂ ਦੀ ਖਾਦ ਬਾਰੇ ਜਿਹੜੀ ਜਾਣਕਾਰੀ ਲੈ ਕੇ ਆਵਾਂਗੇ। ਪੇਜ ਨਾਲ ਜੁੜੇ ਰਹੋ। ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਅਤੇ ਵੀਡੀਓ ਨੂੰ ਆਖਿਰ ਤੱਕ ਦੇਖਣ ਲਈ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸਾਂਝੀ ਕਰ ਦਿਓ। ਧੰਨਵਾਦ ਜੀ।